ਜਿਸ ਤਰ੍ਹਾਂ ਤੁਹਾਡੇ ਨਾਲ ਕਮਿਟ ਕੀਤਾ ਸੀ, ਵਾਅਦਾ ਕੀਤਾ ਸੀ ਕਿ ਸ਼ਹਿਰ ਦੇ ਵਿੱਚ ਅਸੀਂ ਚਾਲੀ ਕਰੋੜ ਦੇ ਕਰੀਬ ਜਿਹੜਾ ਹੈ ਪੈਸਾ ਖਰਚ ਰਹੇ ਹਾਂ ਸੜਕਾਂ ਦੇ ਵਾਸਤੇ। ਸ਼ਹਿਰ ਦੀ ਹਰ ਸੜਕ ਦਾ ਜਿਹੜਾ ਹੈ ਉਹਨੂੰ ਰੀਸਟੋਰ ਕੀਤਾ ਜਾਏਗਾ, ਰੀਕਾਰਪੇਟ ਕੀਤਾ ਜਾਏਗਾ। ਉਸੇ ਦੇ ਅਧੀਨ ਅੱਜ ਸ਼ਹਿਰ ਦੀ ਮੇਰੇ ਖਿਆਲ ਨਾਲ ਸਭ ਤੋਂ ਮੋਸਟ ਇੰਪੋਰਟੈਂਟ ਰੋਡ ਆਰਟਰੀ ਜਿਹੜੀ ਹੈ, ਉਹ ਖੰਡਾ ਚੌਂਕ ਤੋਂ ਲੀਲਾ ਭਵਨ ਚੌਂਕ ਦਾ ਜਿਹੜਾ ਇਹ ਸਪੈਨ ਸੀਗਾ, ਅੱਜ ਉਸ ਦਾ ਵੀ ਅਸੀਂ ਉਦਘਾਟਨ ਕੀਤਾ ਹੈ। ਤਿੰਨ ਕਰੋੜ ਪੈਂਤੀ ਲੱਖ ਰੁਪਇਆ ਇਸ ਸਟ੍ਰੈਚ ਦੇ ਉੱਤੇ ਲੱਗੇਗਾ। ਫਲਾਈਓਵਰ ਦਾ ਕੰਮ ਪਹਿਲਾਂ ਹੀ ਹੋ ਚੁੱਕਿਆ ਹੈ। ਤੁਸੀਂ ਦੇਖਿਆ ਵੀ ਫਲਾਈਓਵਰ ਦੋਨੋਂ ਸਾਈਡ ਦੇ ਉੱਤੇ ਸੜਕ ਬਣ ਚੁੱਕੀ ਹੈ ਜੀ। ਇਹ ਸੜਕ ਜਿਹੜੀ ਖੰਡਾ ਚੌਂਕ ਤੋਂ ਇੱਕੀ ਨੰਬਰ ਫਾਟਕ ਨੀਚੇ, ਨੀਚੋਂ ਦੀ ਫਿਰ ਵਾਪਸ ਇੱਥੇ ਖੰਡਾ ਚੌਂਕ ਤੇ ਆਏਗੀ, ਫਿਰ ਉੱਥੋਂ ਲੀਲਾ ਭਵਨ ਤੋਂ ਇੱਕੀ ਨੰਬਰ ਫਾਟਕ ਦੇ ਨੀਚੇ ਗਾਰਡਨ ਰਿਜ਼ੋਰਟ ਵਾਲਾ ਏਰੀਆ ਕਰਕੇ, ਫਿਰ ਉਹਦੇ ਆਪੋਜ਼ਿਟ ਨੀਚੇ ਜਿਹੜਾ ਹੈ ਗੁਰੂ ਨਾਨਕ ਜਿਹੜਾ ਇਹਨਾਂ ਨੇ ਅ, ਜੱਗੀ ਜੀ ਨੇ ਲਗਾਇਆ ਉੱਥੇ ਅ, ਜੰਗਲ, ਉਹਦੇ ਅੱਗੋਂ ਦੀ ਨਿਕਲ ਕੇ ਹੋਏ ਵਾਪਸ ਲੀਲਾ ਭਵਨ ਜਾਏਗੀ। ਸੋ ਜਿੱਥੇ ਲੋਕਾਂ ਨੂੰ ਜਿਹੜਾ ਦਿੱਕਤ ਆਈ, once again I sincerely apologize for the inconvenience caused, but ਜਿਹੜਾ ਹੈ ਹੁਣ ਸੜਕਾਂ ਦਾ ਮੌਸਮ ਵੀ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ, ਬਚਾਅ ਹੈ ਬਰਸਾਤ ਤੋਂ, ਧੁੰਦ ਤੋਂ, ਤੇ ਕੰਡਿਊਸਿਵ ਐਟਮੋਸਫੇਅਰ ਹੈਗਾ, ਕੰਡਿਊਸਿਵ ਵੈਦਰ ਹੈ ਜਿਹੜਾ ਹੈ ਜਿੱਥੇ ਸੜਕਾਂ ਦਾ ਕੰਮ ਹੋ ਜਾਏਗਾ। ਔਰ ਦੁਖਨਿਵਾਰਨ ਸਾਹਿਬ ਵਾਲੀ ਵੀ ਗੱਲ, ਇਹਨਾਂ ਦੀ ਵੀ ਜਿਹੜੀ ਰੋਡ ਹੈਗੀ ਹੈ, ਕਿਉਂਕਿ ਇਹ ਮੇਨ ਜੰਕਸ਼ਨ ਸੀਗਾ, ਪਟਿਆਲਾ ਇੱਕ, ਪਟਿਆਲਾ ਦੋ ਤੋਂ ਲਾਈਨਾਂ ਪਾਣੀ ਦੀਆਂ ਇਕੱਠੀਆਂ ਹੋ ਕੇ ਅੱਗੇ ਜਾਣੀਆਂ ਸੀ। ਇਹ ਵੀ ਜਿਹੜਾ ਹੈ ਅੱਜ ਦੋ ਮਹੀਨੇ ਹੋ ਗਏ ਪੱਟਿਆ ਹੋਇਆ, ਦੁਕਾਨਦਾਰਾਂ ਨੂੰ ਖੇਚਲ ਰਹੀ ਹੈ। ਪਰ ਚਲੋ, ਤੁਹਾਡਾ ਧੰਨਵਾਦ ਸਾਰਿਆਂ ਦਾ। ਸਿੰਗਲਾ ਸਾਹਿਬ, ਆਓ, ਤੁਸੀਂ ਅੱਗੇ ਆਓ ਸਰ, ਤੁਹਾਡੀ ਤਾਂ ਵੇਟ ਕਰਦੇ ਰਹੇ ਅਸੀਂ।
ਉੱਪਰ ਦੀ ਹੋ ਕੇ ਆਏ।
ਜਿੱਥੇ ਇੰਨੀਆਂ ਨਵੀਆਂ ਸੜਕਾਂ ਬਣ ਰਹੀਆਂ, ਉੱਥੇ ਹੀ ਲੋਕ ਆਪਣੇ ਨਿੱਜੀ ਫੰਕਸ਼ਨਾਂ ਦੇ ਲਈ ਸੜਕਾਂ ਨੂੰ ਤੋੜਿਆ ਜਾ ਰਿਹਾ, ਟੈਂਟ ਲਗਾਇਆ ਜਾਂਦਾ। ਕੋਈ ਚੇਤਾਵਨੀ ਦਓਗੇ? ਕਿਉਂਕਿ ਇੰਨਾ ਪੈਸਾ ਲੱਗ ਰਿਹਾ ਤੇ ਐਵੇਂ ਪ- ਤੋੜੀ ਜਾਂਦੇ ਲੋਕ।
ਦੇਖੋ, ਮੈਂ ਸਰਕਾਰ ਕੁਝ ਨਹੀਂ ਕਰ ਸਕਦੀ ਜਦੋਂ ਤੱਕ ਪਬਲਿਕ ਸਾਥ ਨਾ ਦੇਵੇ। ਹੁਣ ਤੁਹਾਡੇ ਸਾਹਮਣੇ ਕਿੰਨੀ ਸਾਡੀ ਜਦੋਜਹਿਦ ਰਹੀ ਹੈ, ਕਿੰਨਾ ਸਾਨੂੰ ਮਿਹਨਤ ਕਰਨੀ ਪਈ ਇਸ ਮੁਕਾਮ ਤੱਕ ਆਉਣ ਲਈ, ਤੇ ਹੁਣ ਸੜਕ ਇਹ ਨਵੀਂ ਸੜਕ ਬਣਾ ਰਹੇ ਹਾਂ ਜੀ। ਜੇ ਕੱਲ੍ਹ ਇਸੇ ਨੂੰ ਕੋਈ ਪੱਟ ਦੇਗਾ ਆਪਣੇ ਨਿੱਜੀ ਸਵਾਰਥ ਵਾਸਤੇ, ਉਹਦੇ 'ਚ ਮੈਂ ਕੀ ਕਰ ਲਾਂਗਾ ਤੇ ਤੁਸੀਂ ਕੀ ਕਰ ਲਓਗੇ? ਉਹਨੂੰ ਜੁਰਮਾਨਾ ਦੇ ਦਿਆਂਗੇ, ਜੁਰਮਾਨਾ ਲਗਾ ਦਿਆਂਗੇ, ਉਹਦੇ ਤੇ ਕਾਰਵਾਈ ਕਰ ਦਿਆਂਗੇ, ਪਰ ਸੜਕ ਦਾ ਤਾਂ ਨੁਕਸਾਨ ਹੋ ਗਿਆ ਨਾ ਜੀ। ਸੋ ਇਸ ਤੋਂ ਗੁਰੇਜ਼ ਕਰਨ, ਨਾ ਹੋਣ ਇਹੋ ਜਿਹੀਆਂ ਚੀਜ਼ਾਂ ਤਾਂ ਪਬਲਿਕ ਹਿੱਤ ਵਾਸਤੇ ਅੱਛਾ ਹੁੰਦਾ ਜੀ।
ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਟੈਂਟ ਵਾਲੇ ਹੀ ਸੱਬਲ ਲੈ ਕੇ ਸੜਕ ਪੱਟ ਦਿੰਦੇ ਆ ਦੋ।
ਸਰ, ਕਿਹਾ ਜੀ, ਕੱਲ੍ਹ ਭੇਜੀ ਹੈ, ਟੀਮ ਭੇਜੀ ਹੈ ਉਹਨਾਂ ਕੋਲ, ਤੇ ਉਹਨਾਂ ਦੇ ਖਿਲਾਫ ਵੀ ਜਿਹੜਾ ਹੈ ਕੰਮ ਕੀਤਾ ਜਾ ਰਿਹਾ ਹੈ।
ਰਹਿੰਦੀਆਂ ਸੜਕਾਂ ਕਦੋਂ ਤੱਕ ਹੋ ਜਾਣਗੀਆਂ ਬਾਕੀ ਜਿਹੜੀਆਂ?
ਪੰਦਰਾਂ ਨਵੰਬਰ ਤੱਕ ਜੀ। ਮੇਰਾ ਖੁਦ ਦਾ ਟਾਰਗੇਟ ਹੈ ਵੀ ਦੁਖਨਿਵਾਰਨ ਸਾਹਿਬ ਵਾਲਾ ਜਿਹੜਾ ਮੇਨ ਜੰਕਸ਼ਨ ਹੈ, ਇਹ ਪੰਦਰਾਂ ਨਵੰਬਰ ਤੱਕ ਹੋ ਜਾਏ ਸਾਡਾ।
ਐਮਐਲਏ ਸਾਹਿਬ, ਕਾ- ਕਿਉਂਕਿ ਮੌਸਮ ਬਦਲ ਰਿਹਾ ਹੈਗਾ, ਕੋਈ ਠੰਡ ਵੀ ਸ਼ੁਰੂ ਹੋ ਗਈ ਹੈ, ਉਸ ਤੋਂ ਬਾਅਦ ਸੜਕਾਂ ਬਣਨਗੀਆਂ ਨਹੀਂ। ਸਰ, ਲੋਕ ਚਾਹੁੰਦੇ ਨੇ ਕਿ ਜਲਦੀ ਜਲਦੀ ਦਿਨ ਰਾਤ ਕੰਮ ਕਰਕੇ ਜਿਹੜੀਆਂ ਬਾਕੀ ਸੜਕਾਂ ਨੇ ਉਹਨਾਂ ਦਾ ਵੀ ਕਹਿੰਦੇ ਜਿਹੜਾ ਕੰਮ ਕੀਤਾ।
ਸਰ, ਮੈਂ ਤੁਹਾਨੂੰ ਦੱਸਿਆ ਕਿ ਗੁਰਪੁਰਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੋਂ ਪਹਿਲਾਂ ਪਹਿਲਾਂ ਅਸੀਂ ਮੇਨ ਜਿਹੜਾ ਹੈ ਪੱਚੀ ਨਵੰਬਰ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੀਆਂ ਸੜਕਾਂ ਜਿਹੜੀਆਂ ਕਰ
ਇੱਕ ਟ੍ਰੈਫਿਕ ਦੀ ਸਮੱਸਿਆ, ਟ੍ਰੈਫਿਕ ਕਰਮਚਾਰੀਆਂ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਆ, ਉਹ ਕਹਿੰਦੇ ਵੀ ਜਿਹੜੇ ਸੜਕ ਦੇ ਉੱਪਰ ਨਜਾਇਜ਼ ਕਬਜ਼ੇ ਹੋਏ ਨੇ, ਰੇਹੜੀਆਂ ਫੜੀਆਂ ਵਾਲੇ ਜਾਂ ਗੱਡੀਆਂ ਵਾਲੇ ਪਾਰਕਿੰਗਾਂ ਕਰਦੇ ਨੇ, ਉਹਦੇ ਕਰਕੇ ਬੜੀ ਪਰੇਸ਼ਾਨੀ ਹੋ ਰਹੀ ਆ।
ਸਰ, ਇੱਕ ਪਟਿਆਲੇ ਦੀ ਇਤਿਹਾਸਕ ਸੜਕ।
ਆਮ ਲੋਕਾਂ ਨੂੰ ਉਹਦੇ ਵਿੱਚ ਪਿਸਣਾ ਪੈ ਰਿਹਾ, ਕਿਉਂਕਿ ਤੁਸੀਂ ਦੇਖੋਗੇ ਥਾਪਰ ਯੂਨੀਵਰਸਿਟੀ ਕੋਲੇ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਹੈਗਾ, ਉੱਥੇ ਅੱਧਾ ਅੱਧਾ ਘੰਟਾ ਲੱਗ ਜਾਂਦਾ ਲੋਕਾਂ ਨੂੰ ਨਿਕਲਣ ਲੱਗੇ, ਤਾਂ ਬਹੁਤ ਪਰੇਸ਼ਾਨੀ ਹੁੰਦੀ ਹੈਗੀ ਆ।
ਬ੍ਰਦਰ, ਤੁਸੀਂ ਆਪ ਤੁਹਾਡੇ ਸਵਾਲ ਦੇ ਵਿੱਚ ਹੀ ਜਵਾਬ ਹੈ ਵੀ ਲੋਕਾਂ ਨੂੰ ਦਿੱਕਤ ਆ ਰਹੀ ਹੈ, ਤੇ ਜਿਹੜੇ ਰੇਹੜੀਆਂ ਵਾਲੇ ਨੇ ਉਹ ਕੋਈ ਮਹਾਰਾਸ਼ਟਰ ਜਾਂ ਉੜੀਸਾ ਤੋਂ ਆ ਕੇ ਤਾਂ ਲਗਾ ਨਹੀਂ ਰਹੇ, ਆਪਣੇ ਹੀ ਪਟਿਆਲੇ ਵਾਲੇ ਨੇ। ਜੇ ਲੋਕ ਸਾਥ ਸਮ- ਦੇਣਗੇ ਸਾਡਾ, ਆਪਣੇ ਹੀ ਬੰਦੇ ਜਦੋਂ ਆਪਣਾ ਨੁਕਸਾਨ ਕਰਨ ਤੇ ਤੁਲੇ ਹੋਣ, ਫਿਰ ਅਸੀਂ ਜਿਹੜਾ ਹੈ।
ਕਾਰਪੋਰੇਸ਼ਨ ਦੇ ਅਧਿਕਾਰੀ ਨਹੀਂ ਕਹਿੰਦੇ ਪ੍ਰੋਪਰ ਉੱਥੇ ਪਹੁੰਚ ਰਹੇ ਹੈਗੇ ਨੇ, ਕਾਰਵਾਈਆਂ ਕਰ ਰਹੇ।
ਸਰ, ਉੱਥੇ ਜਾ ਕੇ ਚੁਕਾਇਆ ਜਾਂਦਾ, ਕਿਉਂ ਨਹੀਂ ਜੀ? ਕਿੰਨੀਆਂ ਦਾ ਰੋਜ਼ ਕਾਰਵਾਈਆਂ ਹੁੰਦੀਆਂ ਨੇ, ਫਿਰ ਮੁੜ ਕੇ ਦੁਬਾਰਾ ਅ, ਜਿਹੜਾ ਉੱਥੇ ਆ ਜਾਂਦੇ, ਦੋ ਦਿਨ ਦਾ ਅਸਰ ਹੁੰਦਾ, ਫਿਰ ਦੁਬਾਰਾ ਉੱਥੇ ਖੜ ਜਾਂਦੇ ਨੇ। ਮੈਂ ਤਾਂ ਸਿਰਫ ਰਿਕੁਐਸਟ ਕਰਾਂਗਾ ਤੁਹਾਡੇ ਵੱਲੋਂ ਵੀ ਉਹ ਨੌਬਤ ਹੀ ਨਾ ਆਵੇ ਜਿੱਥੇ ਸਾਨੂੰ ਕੋਰਸਿਵ ਐਕਸ਼ਨ ਲੈਣਾ।